ਕੌਣ ਮਾਰੇਗਾ ਤਰਨਤਾਰਨ ਦੇ ਵਿੱਚ ਬਾਜੀ ਤੇ ਕਿਸ ਦੀ ਹੋਵੇਗੀ ਜਿੱਤ? ਕੌਣ ਬਣੇਗਾ MLA? Harmeet Sandhu ਕੀ ਆਮ ਆਦਮੀ ਪਾਰਟੀ ਦਾ ਝੰਡਾ ਗੱਡ ਸਕਣਗੇ? ਕਈ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਦੱਸ ਦਈਏ ਕਿ ਲਗਾਤਾਰ ਪੰਜਾਬ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਕਿ ਅਕਾਲੀ ਦਲ ਆਪਣੇ ਉਮੀਦਵਾਰ ਵਾਸਤੇ ਜਿਹੜਾ ਕਿ ਲਗਾਤਾਰ ਪ੍ਰਚਾਰ ਦੇ ਲਈ ਨਿਕਲਿਆ ਹੋਇਆ। ਬੀਬੀ ਬਾਦਲ ਵੀ ਜਿਹੜੇ ਕਿ ਹੁਣ ਉੱਥੇ ਹੀ ਪ੍ਰਚਾਰ ਦੇ ਵਿੱਚ ਬੀਬੀ ਰੰਧਾਵਾ ਦੇ ਹੱਕ ਦੇ ਵਿੱਚ ਗਰਜਦੇ ਹੋਏ ਨਜ਼ਰ ਆ ਰਹੇ ਨੇ। ਵਿਰੋਧੀ ਧਿਰ ਦੇ ਉੱਤੇ ਪਲਟਵਾਰ ਤੱਕ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੋਈ ਵੱਡਾ ਪ੍ਰੋਜੈਕਟ ਨਹੀਂ ਆਇਆ, ਕੋਈ ਥਰਮਲ ਪਲਾਂਟ ਨਹੀਂ ਲੱਗਿਆ, ਕੋਈ ਇੱਥੇ ਕਾਰਖਾਨਾ ਨਹੀਂ ਲੱਗਿਆ। ਤੇ ਜੇ ਆਪਾਂ ਕਹੀਏ ਕਿ ਅੱਜ ਚੋਣਾਂ ਤੋਂ ਪਹਿਲੇ ਆਪਾਂ ਇਹਨਾਂ ਚੀਜ਼ਾਂ ਬਾਰੇ ਵਿਚਾਰ ਨਾ ਕਰੀਏ ਤੇ ਕੱਲੇ ਚੁਟਕਲੇ ਸੁਣ ਕੇ, ਭੰਡਾਂ ਦੀ ਗੱਲਾਂ ਮੰਨ ਕੇ ਜਾਂ ਦੂਜੀ ਪਾਰਟੀਆਂ ਦਾ ਭੰਡੀ ਪ੍ਰਚਾਰ ਸੁਣ ਕੇ ਉਹਨਾਂ ਦੇ ਮਗਰ ਲੱਗ ਕੇ ਆਪਾਂ ਵੋਟ ਪਾ ਦਈਏ, ਤਾਂ ਮੈਂ ਸਮਝਦੀ ਹਾਂ ਉਹਦਾ ਖਮਿਆਜਾ ਤੁਸੀਂ ਸਾਰਿਆਂ ਨੇ ਪਿਛਲੇ 9 ਸਾਲਾਂ 'ਚ ਦੇਖ ਲਿਆ। ਪਿਛਲੇ 15 ਸਾਲਾਂ 'ਚ ਸਾਰੀ ਪਾਰਟੀਆਂ ਦਾ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੈ ਤੇ ਵੋਟ ਦੀ ਤਾਕਤ ਸਾਡੇ ਕੋਲ ਹੁੰਦੀ ਹੈ ਕਿ ਅਸੀਂ ਕੰਮ ਕਰਨ ਵਾਲੀ ਸਰਕਾਰ ਬਣਾਈਏ। ਲੇਕਿਨ ਅਫਸੋਸ ਮੈਨੂੰ ਆ ਕਿ ਅਸੀਂ ਗੱਲਾਂ ਦੇ ਮਗਰ ਲੱਗ ਗਏ ਤੇ ਕੰਮਾਂ ਨੂੰ ਕਿਤੇ ਨਾ ਕਿਤੇ ਆਪਾਂ ਭੁੱਲ ਗਏ। ਜਿਨ੍ਹਾਂ ਨੇ ਝੂਠਾ ਗੰਦਾ ਪ੍ਰਚਾਰ ਤੁਹਾਡੀ ਖੇਤਰੀ ਪਾਰਟੀ ਦੇ ਖਿਲਾਫ ਕੀਤਾ, ਬਿਨਾਂ ਸਬੂਤ ਉਹਨਾਂ ਦੀ ਗੱਲਾਂ ਦੇ ਝਾਂਸੇ ਵਿੱਚ ਆ ਗਏ। ਤੇ ਅੱਜ ਮੈਂ ਬੇਨਤੀ ਕਰਦੀ ਹਾਂ, ਸਾਰਾ ਸੱਚ ਤੁਹਾਡੇ ਸਾਹਮਣੇ, ਕਿਉਂਕਿ ਝੂਠ ਦੇ ਪੈਰ ਨਹੀਂ ਆਉਂਦੇ, ਸੱਚ ਤਾਂ ਸਾਹਮਣੇ ਆਉਂਦਾ ਹੀ ਆਉਂਦਾ ਹੈ। ਤੇ ਅੱਜ ਵੀ ਆ ਕੇ ਜਦੇ ਤੁਹਾਨੂੰ ਝੂਠ ਮਾਰਨਗੇ, ਇਹਨਾਂ ਦੇ ਝੂਠੇ ਝਾਂਸਿਆਂ 'ਚ ਨਾ ਆਓ, ਕਿਉਂਕਿ ਪੰਜਾਬ ਦੇ ਇਹੋ ਜਿਹੇ ਹਾਲਾਤ ਹੋ ਗਏ ਨੇ ਜਿਹੜਾ ਸ਼ਾਇਦ ਮੈਨੂੰ ਲੱਗਦਾ ਹੈ ਕੋਈ ਉਮੀਦ ਨਹੀਂ ਕਰ ਸਕਦਾ ਸੀ, ਜਿਹੋ ਜਿਹੇ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਹਾਲਾਤ ਇਹੋ ਜਿਹੇ ਹੋਣਗੇ। ਅੱਜ ਇੱਥੇ ਮਾਣ ਨਾਲ ਖੜ ਕੇ ਮੈਂ ਕਹਿ ਸਕਦੀ ਹਾਂ ਕਿ ਸਾਰੀ ਪਾਰਟੀਆਂ ਵਿੱਚੋਂ ਜੇ ਇੱਕ ਪਾਰਟੀ ਹੈ ਪੰਜਾਬ ਦੀ ਜਿਹਨੇ ਕਦੇ ਝੂਠ ਨਹੀਂ ਮਾਰਿਆ, 105 ਸਾਲ ਪੁਰਾਣੀ ਪਾਰਟੀ, ਇਤਿਹਾਸ ਫਰੋਲ ਕੇ ਦੇਖ ਲਓ, ਵੱਡੇ ਵਡੇਰਿਆਂ ਤੋਂ ਪੁੱਛ ਲਓ, ਕਦੇ ਝੂਠ ਮਾਰ ਕੇ ਸਰਕਾਰ ਬਣਾਉਣ ਵਾਸਤੇ ਲੋਕਾਂ ਨੂੰ ਲਾਰੇ ਸ਼੍ਰੋਮਣੀ ਅਕਾਲੀ ਦਲ ਨੇ, ਤਕੜੀ ਨੇ ਕਦੇ ਨਹੀਂ ਲਾਏ। ਸਤਿ ਸ੍ਰੀ ਅਕਾਲ। ਅਸੀਂ ਵੀ ਕਹਿ ਸਕਦੇ ਸੀ, ਝੂਠ ਮਾਰ ਸਕਦੇ ਸੀ। ਬਾਦਲ ਸਾਹਿਬ ਨੂੰ ਕਹਿੰਦੇ ਸੀ ਲੋਕੀ ਕਿ ਆ ਕਾਂਗਰਸ ਕਹੀ ਜਾਂਦੀ ਹੈ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਾਂਗੇ, ਘਰ ਘਰ ਨੌਕਰੀਆਂ ਦੇ ਦਾਂਗੇ, ਕਿਸਾਨ ਇਹਨਾਂ ਦੇ ਮਗਰ ਲੱਗ ਰਹੇ, ਬਾਦਲ ਸਾਹਿਬ ਤੁਸੀਂ ਵੀ ਕਹਿ ਦਿਓ। ਲੇਕਿਨ ਬਾਦਲ ਸਾਹਿਬ ਨੇ ਕਿਹਾ, ਕਾਕਾ, ਸਿਆਸਤ ਵਿੱਚ ਇਨਸਾਨ ਦੀ ਇਕੱਲੇ ਜ਼ਬਾਨ ਹੁੰਦੀ ਹੈ, ਜ਼ਬਾਨ ਇਹੋ ਜਿਹੀ ਹੋਏ ਕਿ ਜੋ ਕਿਹਾ ਉਹਦੇ ਵਿੱਚ ਪੂਰਾ ਉਤਰੀਏ। ਇਹ ਕਿਹੜਾ ਕੋਈ ਪਾਰਟੀ ਕੱਲ੍ਹ ਦੇ ਬਾਅਦ ਆਪਾਂ ਚੋਣ ਨਹੀਂ ਲੜਨੀ, ਆਪਾਂ ਤਾਂ ਇੱਥੇ ਹੀ ਰਹਿਣਾ। ਅੱਜ ਝੂਠ ਮਾਰਾਂਗੇ, ਕੱਲ੍ਹ ਕਿਹੜੇ ਮੂੰਹ ਦੇ ਨਾਲ ਜਾਵਾਂਗੇ? ਕੋਈ ਗੱਲ ਨਹੀਂ ਜੇ ਚੋਣ ਹਾਰਦੇ ਆ, ਕੁਝ ਨਹੀਂ ਹੁੰਦਾ, ਲੇਕਿਨ ਝੂਠ ਨਹੀਂ ਮਾਰਨਾ ਲੋਕਾਂ ਦੇ ਨਾਲ। ਆਹ ਫਰਕ ਤੇ ਖੇਤਰੀ ਤੇ ਦਿੱਲੀ ਵਾਲੀ ਪਾਰਟੀਆਂ ਦਾ, ਜਿਨ੍ਹਾਂ ਨੇ ਇੱਥੇ ਝੂਠ ਮਾਰਤਾ, ਉੱਥੇ ਕੁਝ ਹੋਰ ਮਾਰਤਾ, ਗਾਂਹ ਦਿੱਲੀ ਜਾ ਕੇ ਕੁਝ ਹੋਰ ਮਾਰਤਾ। ਲੇਕਿਨ ਅਸੀਂ ਨਾ ਦਿੱਲੀ ਜਾਣਾ ਹੈ, ਨਾ ਰਾਜਸਥਾਨ ਜਾਣਾ ਹੈ, ਨਾ ਹਰਿਆਣੇ ਜਾਣਾ, ਅਸੀਂ ਤਾਂ ਪੰਜਾਬ 'ਚ ਹੀ ਰਹਿਣਾ ਤੇ ਆਪਣਿਆਂ ਦੇ ਨਾਲ ਧੋਖਾ ਨਹੀਂ ਕਰਾਂਗੇ। ਅੱਜ ਮਾਣ ਨਾਲ ਕਹਿ ਸਕਦੀ ਹਾਂ ਜੋ ਕਿਹਾ ਉਹ ਕਰਕੇ ਦਿਖਾਇਆ। ਜੇ ਮੈਂ ਗੱਲ ਕਰਾਂ ਕਿ ਬਾਦਲ ਸਾਹਿਬ ਦੀ ਪਹਿਲੀ ਸਰਕਾਰ, ਜਿਹੜੇ 95 ਦੀ ਜਿਮਨੀ ਚੋਣ ਹੋਈ ਸੀ, ਲੋਕਾਂ ਨੇ ਇਤਿਹਾਸ ਰਚਿਆ। ਅੱਜ ਵੀ ਲੋਕੀ ਅਜਨਾਲਾ ਤੋਂ ਗਿੱਦੜਬਾਹੇ ਨੂੰ, ਹਲਕਿਆਂ ਨੂੰ ਯਾਦ ਕਰਦੇ ਨੇ। ਬਥੇਰੀ ਚੋਣਾਂ ਵਿੱਚ ਹੋਈ, ਉਹ ਜਿਮਨੀ ਚੋਣਾਂ ਨੂੰ ਕੋਈ ਨਹੀਂ ਯਾਦ ਕਰਦਾ। ਜਿਵੇਂ ਚਾਰ ਜਿਮਨੀ ਚੋਣਾਂ ਪਿਛਲੇ 4 ਸਾਲਾਂ 'ਚ ਵੀ ਹੋਈਆਂ ਨੇ, ਜਲੰਧਰ ਹੋ ਗਈ, ਲੁਧਿਆਣਾ ਹੋ ਗਿਆ, ਗਿੱਦੜਬਾਹਾ ਹੋ ਗਿਆ, ਸੰਗਰੂਰ ਹੋ, ਕੋਈ ਉਹਨਾਂ ਨੂੰ ਯਾਦ ਨਹੀਂ ਰੱਖੂਗਾ। ਹਾਂ, ਯਾਦ ਰੱਖਣਗੇ ਕਿ ਉੱਥੇ ਜਾ ਕੇ ਝਾੜੂ ਵਾਲਿਆਂ ਨੇ ਕਿਹੜੇ ਵਾਅਦੇ ਕੀਤੇ ਸੀ ਤੇ ਅੱਜ ਤਾਈਂ ਵਾਅਦੇ ਪੂਰੇ ਨਹੀਂ ਹੋਏ, ਨਾ ਹੀ ਇੱਥੇ ਹੋਣਗੇ। ਲੇਕਿਨ ਅੱਜ ਵੀ ਅਜਨਾਲਾ ਤੇ ਗਿੱਦੜਬਾਹਾ ਨੇ ਕਿਉਂ ਯਾਦ ਰੱਖਿਆ ਜਾਂਦਾ ਹੈ? ਕਿਉਂਕਿ ਇਤਿਹਾਸਿਕ ਜਿਮਨੀ ਚੋਣਾਂ ਸੀਗੀਆਂ, ਜਿੱਥੇ ਲੋਕਾਂ ਨੇ ਹਨੇਰੀ ਦਾ ਮੂੰਹ ਮੋੜਿਆ ਸੀਗਾ। ਅਹੰਕਾਰੀ ਸਰਕਾਰਾਂ ਨੂੰ, ਉਹਨਾਂ ਨੂੰ ਆਇਨਾ ਦਿਖਾ ਕੇ, ਉਹਨਾਂ ਨੂੰ ਅਰਸ਼ਾਂ ਤੋਂ ਲੈ ਕੇ ਜ਼ਮੀਨਾਂ 'ਚ ਪਟਕ ਕੇ ਸਹੀ ਬਦਲਾਵ ਲੈ ਕੇ ਆਏ ਸੀਗੇ। ਇਹੋ ਜਿਹਾ ਮੌਕਾ ਅੱਜ ਤਰਨਤਾਰਨ ਦੇ ਲੋਕਾਂ ਦੇ ਕੋਲ ਵੀ ਹੈ। ਜਿਹੜੀ ਸਰਕਾਰਾਂ ਨੇ ਤੁਹਾਡੇ ਨਾਲ ਝੂਠ ਬੋਲਿਆ, 9 ਸਾਲਾਂ 'ਚ ਬਹੁਤ ਝੂਠ ਸੁਣ ਲਿਆ। ਘਰ ਘਰ ਨੌਕਰੀ ਵਾਲਾ, ਕਰਜ਼ਾ ਮਾਫੀ ਵਾਲਾ, ਹਜ਼ਾਰ ਹਜ਼ਾਰ ਰੁਪਏ ਮਹੀਨੇ 'ਚ ਮਿਲਣ ਵਾਲਾ, ਰੰਗਲੇ ਪੰਜਾਬ ਵਾਲਾ, ਕੱਟੜ ਇਮਾਨਦਾਰ ਵਾਲਾ, ਕਿਹੜਾ ਨਹੀਂ ਸੁਣਿਆ? ਮੈਂ ਬੇਨਤੀ ਕਰਦੀ ਹਾਂ, ਉਹ ਸੱਚ ਦੀ ਪਾਰਟੀ ਨੂੰ ਲੈ ਕੇ ਆਓ, ਜਿਹੜੀ ਪਾਰਟੀ ਨੇ ਕਿਹਾ ਕਿਸਾਨਾਂ ਤੇ ਪਹਿਲੀ 97 ਦੀ ਸਰਕਾਰ ਬਣੀ, ਪਹਿਲੀ ਕੈਬਨਿਟ ਮੀਟਿੰਗ 'ਚ ਪਹਿਲੀ ਫਾਈਲ ਜਿਹੜੀ ਆਈ ਤੇ ਸਾਈਨ ਕਰਾ ਬਾਦਲ ਸਾਹਿਬ ਨੇ ਕਿ ਅੱਜ ਤੋਂ ਬਾਅਦ ਨੂੰ ਲਾਹੇਮੰਦ ਬਣਾਉਣ ਵਾਸਤੇ, ਕਿਸਾਨਾਂ ਨੂੰ ਖੜਾ ਕਰਨ ਵਾਸਤੇ, ਇਸ ਕਿਸਾਨੀ ਸੂਬੇ ਵਿੱਚ ਤਰੱਕੀ ਤੇ ਬਰਕਤਾਂ ਲਾਉਣ ਵਾਸਤੇ ਅੱਜ ਤੋਂ ਬਾਅਦ ਬਿਜਲੀ ਦੇ ਬਿੱਲ ਦਾ ਮਾਮਲੇ ਦਾ ਕਿਸੇ ਕਿਸਾਨ ਦੇ ਉੱਤੇ ਨਹੀਂ, ਇਸ ਸਰਕਾਰ ਦਾ ਖਜ਼ਾਨਾ ਚੱਕੂਗਾ ਤੇ ਲੱਖਾਂ ਕਰੋੜਾਂ ਦਾ ਬੋਝ 97 ਤੋਂ ਲੈ ਕੇ ਅੱਜ ਤਾਈਂ ਸਰਕਾਰਾਂ ਚੱਕਦੀ ਰਹੀਆਂ ਨੇ।